ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤਾਂ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਤੇ ਅੱਜ ਵਾਲੀ ਜਿਹੜੀ ਟ੍ਰਿਕ ਆ, ਉਹ ਬਹੁਤ ਹੀ ਪਿਆਰੀ ਆ ਔਰ ਬਹੁਤ ਸਰਲ ਤਰੀਕੇ ਦੇ ਨਾਲ ਤੁਸੀਂ ਜਿਹੜੀ ਆ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਚੀਜ਼ ਦੇ ਨਾਲ ਤੁਸੀਂ ਕਾਫੀ ਜਿਹੜੀ ਸਫਾਈ ਆ, ਕਲੀਨਿੰਗ ਆ ਕਰ ਸਕਦੇ ਹੋ ਜੀ। ਤੇ ਅੱਜ ਮੈਂ ਸੋਚਿਆ ਕਿਉਂ ਨਾ ਆਪਣੀਆਂ ਭੈਣਾਂ ਦੇ ਨਾਲ ਸਾਂਝੀ ਕਰਦੀ ਹਾਂ ਛੋਟੀ ਜਿਹੀ ਟ੍ਰਿਕ, ਜਿਹਦੇ ਨਾਲ ਕੋਈ ਵੀ ਖਲਾਰਾ ਨਹੀਂ ਪੈਂਦਾ ਹੈਗਾ ਔਰ ਕੋਈ ਵੀ ਖਰਚਾ ਨਹੀਂ ਹੈਗਾ। ਘਰ ਦੇ ਵਿੱਚ ਹੀ ਸਿੰਪਲ ਚੀਜ਼ ਦੇ ਨਾਲ ਅਸੀਂ ਜਿਹੜਾ ਆ ਉਹ ਆਪਣੀ ਕਲੀਨਿੰਗ ਜਿਹੜੀ ਆ, ਆਪਣੇ ਵਾਸ਼ਰੂਮ ਦੀਆਂ ਟੈਪ ਹੋ ਗਈਆਂ ਜਾਂ ਟਾਈਲਸ ਹੋ ਗਈਆਂ, ਜਿਹੜੀਆਂ ਟਿਪਸ ਆਪਾਂ ਤੁਹਾਨੂੰ ਛੋਟੀਆਂ ਛੋਟੀਆਂ ਦੱਸਾਂਗੇ ਜੀ। ਤੇ ਆਜੋ ਫਿਰ, ਜ਼ਿਆਦਾ ਦੇਰੀ ਨਹੀਂ ਕਰਦੇ ਤੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਜੀ। ਤੇ ਵੀਡੀਓ ਨੂੰ ਪਲੀਜ਼ ਸਾਰੀ ਦੇਖਣਾ ਜੀ। ਆਜੋ ਫਿਰ ਚੱਲੀਏ। ਹਾਂਜੀ, ਤੇ ਜਿਵੇਂ ਤੁਸੀਂ ਵੇਖ ਹੀ ਸਕਦੇ ਵੀ ਆ ਜਿਹੜੀਆਂ ਟੂਟੀਆਂ ਆ, ਕਿੰਨੀਆਂ ਜ਼ਿਆਦਾ ਹਨਾ ਖਰਾਬ ਹੋ ਜਾਂਦੀਆਂ, ਜਦੋਂ ਪਾਣੀ ਪੈਂਦਾ ਤੇ ਉਹਨਾਂ ਉੱਤੇ ਦਾਗ ਪੈ ਜਾਂਦੇ ਨੇ, ਤੇ ਜਿਹੜੀ ਇਹਨਾਂ ਦੇ ਹਨਾ ਕਿੱਦਾਂ ਖੜਬੜੀਆਂ ਜਿਹੀਆਂ ਹੋ ਜਾਂਦੀਆਂ ਤੇ ਨਿਸ਼ਾਨ ਜਿਹੇ ਦਾਗ ਜਿਹੇ ਪਏ ਰਹਿੰਦੇ ਤੇ ਇਹਨਾਂ ਦੀ ਸ਼ਾਈਨ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਤੇ ਬਹੁਤ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਅੱਜ ਦੱਸਾਂਗੇ ਕਿ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਤੇ ਸਿਰਫ ਅਸੀਂ ਲੈਣੀ ਆ ਜੀ ਇੱਕ ਕੋਲਗੇਟ, ਕੋਈ ਵੀ ਕੋਲਗੇਟ ਤੁਸੀਂ ਲੈ ਸਕਦੇ ਹੋ, ਜਿਸ ਤਰ੍ਹਾਂ ਦੀ ਵੀ ਤੁਹਾਡੇ ਕੋਲ ਕੋਲਗੇਟ ਆ ਤੁਸੀਂ ਯੂਜ਼ ਕਰਦੇ ਹੋ, ਉਵੇਂ ਦੀ ਕੋਲਗੇਟ ਹੀ ਆਪਾਂ ਲੈ ਲੈਣੀ ਆ। ਤੇ ਕੋਈ ਜ਼ਿਆਦਾ ਕੰਮ ਨਹੀਂ ਆ, ਕੋਈ ਸਰਫ ਨਹੀਂ ਪਾਉਣਾ, ਕੋਈ ਸਾਬਣ ਨਹੀਂ, ਕੁਛ ਨਹੀਂ, ਸਿਰਫ ਇੱਕ ਡਰੋਪ ਤੁਸੀਂ ਲੈਣਾ ਹੈ ਇਹਦਾ, ਬਸ ਇੰਨਾ ਕੁ ਤੁਸੀਂ ਲੈ ਕੇ ਟੈਪ ਦੇ ਉੱਤੇ ਬਸ ਇਸ ਤਰ੍ਹਾਂ ਇਸ ਤਰ੍ਹਾਂ ਲਾ ਕੇ ਸਾਰੀ ਟੂਟੀ ਦੇ ਉੱਪਰ ਤੁਸੀਂ ਲਾ ਲੈਣਾ, ਥੋੜ੍ਹਾ ਜਿਹਾ ਇਹਨੂੰ ਕਰ ਲੈਣਾ ਗਿੱਲਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈ ਲੈਣਾ ਆ ਇਹ ਵਾਲਾ ਸਕਰਬ। ਜਿਹੜਾ ਸਟੀਲ ਵੂਲ ਹੁੰਦਾ ਉਹ ਨਾ ਲਿਓ, ਕਿਉਂਕਿ ਉਹਦੇ ਨਾਲ ਨਾ ਫਿਰ ਟੈਪ ਜਿਹੜੀਆਂ ਟੂਟੀਆਂ ਸਾਡੀਆਂ ਉਹਨਾਂ ਦੇ ਉੱਪਰ ਨਾ ਦਾਗ ਜਿਹੜੇ ਆ ਉਹ ਪੈ ਜਾਣੇ ਆ। ਇਸ ਕਰਕੇ ਤੁਸੀਂ ਇਹ ਵਾਲਾ ਜਿਹੜਾ ਹੈ ਇਹ ਲੈ ਸਕਦੇ ਹੋ, ਇਹਦਾ ਕੋਈ ਵੀ ਨੁਕਸਾਨ ਨਹੀਂ ਆ। ਉਹ ਟੂਟੀ ਤੁਸੀਂ ਦੇਖਿਓ 1 ਮਿੰਟ ਦੇ ਵਿੱਚ ਸਿਰਫ ਤੁਸੀਂ ਇੱਕ ਡਰੋਪ ਲਿਆ ਆ, ਹਨਾ ਜੀ, ਤੇ ਇੱਕ ਡਰੋਪ ਦੇ ਨਾਲ ਹੀ ਤੁਸੀਂ ਦੇਖਣਾ ਕਿ ਜਿਹੜੀ ਸਾਡੀ ਟੂਟੀ ਆ ਕਿੰਨੀ ਇੱਕਦਮ ਜਿਹੜੀ ਉਹ ਲਿਸ਼ਕ ਜਾਣੀ ਆ ਤੇ ਸਾਫ਼ ਹੋ ਜਾਣੀ ਆ। ਬਹੁਤ ਛੋਟੀਆਂ ਛੋਟੀਆਂ ਟ੍ਰਿਕਾਂ ਤੇ ਜਿਹੜੀਆਂ ਵਧੀਆ ਯੂਜ਼ਫੁੱਲ ਹੁੰਦੀਆਂ ਨੇ, ਮੈਂ ਉਹੀ ਤੁਹਾਡੇ ਨਾਲ ਭੈਣੋ ਸ਼ੇਅਰ ਕਰਦੀ ਹਾਂ, ਤਾਂ ਜੋ ਸਾਨੂੰ ਕੰਮ ਕਰਨ ਦੇ ਵਿੱਚ ਕੋਈ ਤੰਗੀ ਨਾ ਆਵੇ ਔਰ ਜ਼ਿਆਦਾ ਸਾਡਾ ਜਿਹੜਾ ਟਾਈਮ ਆ ਉਹ ਵੇਸਟ ਨਾ ਹੋਵੇ। ਇਹ ਕੋਲਗੇਟ ਕਿੱਥੇ ਕਿੱਥੇ ਵਰਤ ਸਕਦੇ ਹਾਂ ਆਪਾਂ, ਕਿਹੜੀ ਕਿਹੜੀ ਟ੍ਰਿਕ 'ਚ, ਮੈਂ ਤੁਹਾਨੂੰ ਅੱਗੇ ਹੋਰ ਵੀ ਦੱਸਾਂਗੀ ਔਰ ਤੁਸੀਂ ਖੁਦ ਦੇਖਣਾ ਕਿ ਵਾਕਿਆ ਯਾਰ ਕੋਈ ਵੀ ਸਰਫ ਸਾਬਣ ਇੰਨਾ ਜ਼ਿਆਦਾ ਰਗੜਨ ਦੀ ਜ਼ਰੂਰਤ ਨਹੀਂ ਪਈ ਹੈਗੀ। ਭਾਵੇਂ ਤੁਸੀਂ ਇਹੀ ਬਸ ਚੱਕ ਕੇ ਇਹਦੇ ਉੱਪਰ ਲੱਗਾ ਹੋਇਆ ਤੇ ਤੁਸੀਂ ਸਿੰਪਲੀ ਆਹ ਦੂਸਰੀ ਟੂਟੀ ਵੀ ਦੇਖ ਸਕਦੇ ਲਾਗੇ, ਕੋਈ ਵੱਖਰੀ ਕੋਲਗੇਟ ਨਹੀਂ ਲਾਣੀ, ਕੋਈ ਹੋਰ ਡਰੋਪ ਨਹੀਂ ਲਾਣਾ, ਇਹੀ ਚੱਕ ਕੇ ਤੁਸੀਂ ਦੇਖਿਓ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਜੀ।
ਮੇਰੇ ਖਿਆਲ ਨਾਲ ਇਹੀ ਇੱਕੋ ਇੱਕੋ ਡਰੋਪ ਕੋਲਗੇਟ ਦੇ ਨਾਲ ਮੇਰੇ ਖਿਆਲ ਦੇ ਨਾਲ ਇੱਕ ਵਾਸ਼ਰੂਮ ਦੀਆਂ ਸਾਰੀਆਂ ਟੂਟੀਆਂ ਜਿਹੜੀਆਂ ਉਹ ਸਾਫ਼ ਹੋ ਸਕਦੀਆਂ ਜੀ। ਔਰ ਬਹੁਤ ਸੌਖਾ ਤਰੀਕਾ ਹੈ, ਇੱਕਦਮ ਸਾਡੀ ਜਿਹੜੀ ਟੂਟੀ ਆ ਉਹ ਲਿਸ਼ਕਣ ਲੱਗ ਜਾਂਦੀ ਆ, ਕੋਈ ਵੀ ਸਾਨੂੰ ਜਿਹੜੀ ਪ੍ਰੋਬਲਮ ਆ ਉਹ ਨਹੀਂ ਆਉਂਦੀ, ਕੋਈ ਵੀ ਸਾਡਾ ਜਿਹੜਾ ਟਾਈਮ ਆ ਉਹ ਵੇਸਟ ਨਹੀਂ ਹੁੰਦਾ। ਠੀਕ ਹੈ ਜੀ। ਤੇ ਇੱਕਦਮ ਸਾਡੀ ਜਿਹੜੀ ਟੂਟੀ ਆ ਤੁਸੀਂ ਦੇਖਿਓ ਤੇ ਔਰ ਕੋਈ ਖੇਚਲ ਨਹੀਂ ਆ, ਕੋਈ ਫਜ਼ੂਲ ਖਰਚਾ ਨਹੀਂ ਆ। ਕੋਲਗੇਟ ਤੇ ਸਾਰਿਆਂ ਦੇ ਘਰਾਂ 'ਚ ਹੁੰਦੀ ਆ, ਔਰ ਇਹ ਵੀ ਨਹੀਂ ਆ ਕਿ ਕੋਲਗੇਟ ਅਸੀਂ ਬਹੁਤ ਜ਼ਿਆਦਾ ਵਰਤ ਦਿੱਤੀ ਆ। ਇੱਕੋ ਡਰੋਪ ਲਿਆ, ਇੱਕ ਡਰੋਪ ਦੇ ਨਾਲ ਆ ਦੋ ਟੈਪ ਜਿਹੜੀਆਂ ਤੁਹਾਡੇ ਸਾਹਮਣੇ ਅਸੀਂ ਸਾਫ਼ ਕਰਕੇ ਦਿਖਾਵਾਂਗੇ। ਔਰ ਇਹ ਹਲੇ ਵੀ ਹੈ ਇਹਦੇ ਉੱਪਰ, ਤੁਸੀਂ ਇਹਦੇ ਨਾਲ ਹੋਰ ਵੀ ਟੂਟੀਆਂ ਸਾਫ਼ ਕਰ ਸਕਦੇ ਜੇ। ਠੀਕ ਹੈ ਜੀ, ਕੋਈ ਜ਼ਿਆਦਾ ਮਹਿੰਗਾ ਸਾਡਾ ਖਰਚਾ ਨਹੀਂ ਹੈਗਾ। ਔਰ ਇਹ ਖੜੇ ਖੜੇ ਆਪਾਂ ਬਾਥਰੂਮ ਦੇ ਵਿੱਚ ਆਏ ਆ, ਬਾਥਰੂਮ ਯੂਜ਼ ਕਰਨ ਡਏ ਆ, ਤੇ ਇਹਨੂੰ ਆਪਾਂ ਕੋਲਗੇਟ ਨੂੰ ਉਦੋਂ ਵੀ ਲਗਾ ਸਕਦੇ ਆ, ਤੇ ਕੋਈ ਇਹ ਨਹੀਂ ਹੁੰਦਾ ਕਿ ਖਲਾਰਾ ਪੈਣਾ ਬਾਅਦ ਵਿੱਚ, ਹਨਾ। ਦੇਖਿਓ ਤੁਸੀਂ ਕਿਸ ਤਰ੍ਹਾਂ ਇਹ ਟੂਟੀਆਂ ਜਿਹੜੀਆਂ ਇੱਕਦਮ ਹੋ ਜਾਣੀਆਂ, ਤੁਸੀਂ ਦੇਖ ਹੀ ਸਕਦੇ ਆ। ਬਾਅਦ ਵਿੱਚ ਆਪਾਂ ਇੱਕ ਕੱਪੜਾ ਲਵਾਂਗੇ ਕਾਟਨ ਦਾ, ਮੈਂ ਉਹ ਵੀ ਤੁਹਾਨੂੰ ਦਿਖਾਉਣੀ ਆ, ਤੇ ਉਹਦੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਦਾਂਗੇ ਤੇ ਆ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਆਪਾਂ ਝਾੜ ਦਾਂਗੇ, ਤੇ ਫਿਰ ਆਪਾਂ ਇੱਕ ਕਾਟਨ ਦੇ ਕੱਪੜੇ ਦੇ ਨਾਲ ਟੂਟੀਆਂ ਨੂੰ ਸਾਫ਼ ਕਰ ਦਾਂਗੇ। ਤੇ ਤੁਸੀਂ ਟੂਟੀਆਂ ਨੂੰ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜੀ ਸਾਡੀ ਟੈਪ ਆ ਉਹ ਲਿਸ਼ਕ ਗਈ ਆ ਜੀ, ਹਨਾ ਜੀ। ਕੋਈ ਮਿਹਨਤ ਨਹੀਂ, ਕੋਈ ਖਰਚਾ ਨਹੀਂ, ਕੋਈ ਟਾਈਮ ਜ਼ਿਆਦਾ ਵੇਸਟ ਨਹੀਂ। ਭਾਵੇਂ ਤੁਸੀਂ ਦਿਨੇ ਜਦੋਂ ਵੀ ਤੁਹਾਡਾ ਟਾਈਮ ਲੱਗਾ, ਤੁਹਾਡੇ ਕੋਲ 2 ਮਿੰਟ ਹੈਗੇ ਨੇ, ਤੇ ਤੁਸੀਂ ਕੱਢ ਕੇ ਆਪਣੀਆਂ ਟੂਟੀਆਂ ਸਾਫ਼ ਕਰ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਕੋਲਗੇਟ ਆਪਾਂ ਹੋਰ ਵੀ ਕਿੱਥੇ ਵਰਤ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੇ ਨਾਲ ਇਹ ਟੂਟੀਆਂ ਨੂੰ ਸਾਫ਼ ਕਰ ਲੈਂਦੇ ਹਾਂ। ਇਸ ਤਰ੍ਹਾਂ ਦਾ ਕਾਟਨ ਦਾ ਕੱਪੜਾ ਲੈ ਲੈਣਾ, ਉਹਦੇ ਨਾਲ ਤੁਸੀਂ ਟੂਟੀ ਨੂੰ ਜਿਹੜਾ ਆ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਤੁਸੀਂ ਦੇਖ ਸਕਦੇ ਆ ਕਿ ਸਾਡੀ ਟੂਟੀ ਜਿਹੜੀ ਹੈ ਇੱਕਦਮ ਚੰਗੀ ਤਰ੍ਹਾਂ ਜਿਹੜੀ ਆ ਉਹ ਸਾਫ਼ ਹੋ ਗਈ ਆ। ਦੇਖੋ, ਕੋਈ ਵੀ ਦਾਗ ਨਹੀਂ ਆ, ਕੋਈ ਵੀ ਨਹੀਂ ਆ, ਇੱਕਦਮ ਜਿਹੜੀ ਸਾਡੀ ਟੂਟੀ ਆ ਉਹ ਸਾਫ਼ ਹੋ ਗਈ ਆ। ਆਪਾਂ ਇਹਨੂੰ ਵੀ ਇਸ ਤਰ੍ਹਾਂ ਹੀ ਸਾਫ਼ ਕਰ ਲਾਂਗੇ। ਠੀਕ ਹੈ ਜੀ। ਸਾਡੀਆਂ ਜਿਹੜੀਆਂ ਟੂਟੀਆਂ ਨੇ ਉਹ ਬਹੁਤ ਸੋਹਣੇ ਤਰੀਕੇ ਨਾਲ ਸਾਫ਼ ਹੋ ਜਾਂਦੀਆਂ, ਬਿਨਾਂ ਖਲਾਰਾ ਪਾਇਆ, ਬਿਨਾਂ ਸਰਫ ਸ਼ੈਂਪੂ ਪਾਇਆ, ਕੋਈ ਜ਼ਿਆਦਾ ਖਲਾਰਾ ਨਹੀਂ ਪਿਆ, ਔਰ ਸਾਡੀਆਂ ਟੂਟੀਆਂ ਇਸ ਤਰ੍ਹਾਂ ਸਾਫ਼ ਹੋ ਜਾਂਦੀਆਂ। ਤੇ ਮੈਂ ਆਪਣੇ ਸਾਰੇ ਵਾਸ਼ਰੂਮ ਦੀਆਂ ਜਿਹੜੀਆਂ ਟੂਟੀਆਂ, ਕਿਚਨ ਦੀਆਂ, ਇਸ ਤਰ੍ਹਾਂ ਹੀ ਸਾਫ਼ ਕਰ ਲੈਂਦੀ ਹਾਂ, ਔਰ ਬਹੁਤ ਸੌਖਾ ਤਰੀਕਾ ਹੈ। ਤੇ ਅਗਲੀ ਟ੍ਰਿਕ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਕਿਸ। ਹਾਂਜੀ, ਤੇ ਸਾਡੀ ਅਗਲੀ ਟ੍ਰਿਕ ਹੈ ਜੀ, ਖਲੋ ਜਾ, ਇਹ ਤੇ ਗੰਦਾ ਆ, ਆਹ ਲੈ ਲਓ ਗੰਦਾ। ਨੋ, ਇੱਥੇ ਬੱਬੂ ਆਇਆ, ਬੱਬੂ, ਇੱਥੇ ਬੱਬੂ ਲੱਗਾ। ਹਾਂਜੀ ਜੀ, ਸੌਰੀ ਜੀ, ਸਾਡਾ ਕਾਕਾ ਵਿੱਚ ਰੌਲਾ ਪਾਉਣ ਡਿਆ ਸੀ। ਕਿ ਸਾਡੀ ਅਗਲੀ ਟ੍ਰਿਕ ਹੈਗੀ ਆ ਜੀ, ਜਿਵੇਂ ਅਸੀਂ ਫਰਿੱਜ ਤਾਂ ਭੈਣਾਂ ਸਾਫ਼ ਕਰ ਹੀ ਲੈਂਦੀਆਂ 10-15 ਦਿਨ ਬਾਅਦ, ਪਰ ਫਰਿੱਜ ਸਾਫ਼ ਹੋ ਵੀ ਜਾਂਦੀ ਆ। ਪਰ ਫਰਿੱਜ ਸਾਫ਼ ਕਰਨ ਦਾ ਵੀ ਅਸੀਂ ਤੁਹਾਨੂੰ ਇੱਕ ਤਰੀਕਾ ਦੱਸਾਂਗੇ, ਬੜਾ ਸੌਖਾ। ਤੇ ਪਰ ਫਰਿੱਜ ਸਾਫ਼ ਹੋ ਜਾਂਦੀ ਆ, ਪਰ ਜਿਹੜੀ ਸਾਡੀ ਇਹ ਰਬੜ ਆ ਬਹੁਤ ਕਾਲੀ, ਬਹੁਤ ਗੰਦੀ ਹੈ ਨਾ, ਇਹ ਜਿਹੜੀ ਫਰਿੱਜ ਦੀ ਸਾਈਡ ਤੇ ਲੱਗੀ ਹੁੰਦੀ ਰਬੜ ਬਹੁਤ ਖਰਾਬ ਹੋ ਜਾਂਦੀ ਆ। ਔਰ ਇਹਨੂੰ ਆਪਾਂ ਬਹੁਤ ਸਰਫ ਦੇ ਸਾਬਣ ਦੇ ਨਾਲ ਰਗੜ ਰਗੜ ਕੇ ਸਟੀਲ ਵੂਲ ਨਾਲ ਸਾਫ਼ ਕਰਦੇ, ਇਹ ਨਹੀਂ ਹੁੰਦੀ। ਪਰ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਸੌਖੇ ਤਰੀਕੇ ਦੇ ਨਾਲ ਇਹ ਜਿਹੜੀ ਰਬੜ ਹੈ ਇੱਕਦਮ ਚਿੱਟੀ ਹੋ ਜਾਂਦੀ ਆ। ਔਰ ਤੁਸੀਂ ਦੇਖ ਸਕਦੇ ਆ ਸਾਡੀ ਫਰਿੱਜ 8-9 ਸਾਲ ਪੁਰਾਣੀ ਆ ਔਰ ਰਬੜ ਉਹਦੀ ਇੱਕਦਮ ਜਿਹੜੀ ਚਿੱਟੀ ਆ। ਕਿਉਂ ਚਿੱਟੀ ਆ ਜੀ? ਕਿਉਂਕਿ ਅਸੀਂ ਕਰਦੇ ਆ ਜੀ ਜਿਹੜੀ ਸਾਡੇ ਦੰਦ ਵੀ ਚਿੱਟੇ ਕਰਦੀ ਆ। ਹੁਣ ਫਰਿੱਜ ਦੀ ਰਬੜ ਵੀ ਕਿੱਦਾਂ ਚਿੱਟੀ ਕਰੂਗੀ, ਆਜੋ ਦੱਸਦੇ ਆ। ਜਿਵੇਂ ਖੋਲ੍ਹਿਆ ਇਹਨੂੰ ਆਪਾਂ, ਸਿਰਫ ਇੱਕ ਡ੍ਰੌਪ ਜਸਟ ਇੰਨੀ ਕੁ ਲੈ ਲਈ, ਪਰ ਤੁਸੀਂ ਵੱਧ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਕਿ ਇੰਨੀ, ਕਿਉਂਕਿ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਸਾਫ਼ ਕੀਤੀ ਸੀ ਤੇ ਮੈਨੂੰ ਜ਼ਰੂਰਤ ਨਹੀਂ ਇੰਨੀ। ਤੇ ਜੇ ਤੁਹਾਨੂੰ ਪਵੇ ਤੁਸੀਂ ਲੈ ਵੀ ਸਕਦੇ ਹੋ, ਇਹ ਨਹੀਂ ਕਿ ਹੈਗੀ ਕਿ ਲੈਣੀ ਨਹੀਂ ਹੈ ਕੋਲਗੇਟ ਹੋਰ। ਤੇ ਬਾਕੀ ਜਿਹੜੀ ਰਬੜ ਆ ਉਹ ਇੱਕਦਮ ਚਮਕ ਜਾਏਗੀ ਜੀ ਤੁਹਾਡੀ। ਤੇ ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਫੁੱਲ ਵੀਡੀਓ ਵੇਖਿਆ ਕਰੋ। ਤੇ ਬਸ ਜੀ, ਆਹ ਦੇਖੋ। ਏਦਾਂ ਹੀ ਤੁਸੀਂ ਆਪਣੀ ਸਾਈਡ ਵਾਲੀ ਰਬੜ ਜਿਹੜੀ ਉਹ ਵੀ ਕਰ ਲੈਣੀ ਆ। ਮੇਰੀ ਕੀਤੀ ਹੋਈ ਆ, ਮੈਂ ਤੁਹਾਨੂੰ ਅੱਜ, ਉਸ ਦਿਨ ਮੈਨੂੰ ਯਾਦ ਭੁੱਲ ਗਿਆ ਸੀ ਵੀਡੀਓ ਬਣਾਉਣ ਦਾ, ਨਹੀਂ ਤੇ ਮੈਂ ਤੁਹਾਨੂੰ ਪ੍ਰੋਪਰ ਸਾਰੀ ਵੀਡੀਓ ਦਿਖਾ ਦੇਣੀ ਸੀ। ਔਰ ਅੱਜ ਮੈਂ ਤੁਹਾਨੂੰ ਸਿਰਫ ਇੱਕ ਐਗਜ਼ਾਮਪਲ ਜਿਹੀ ਦੇ ਰਹੀ ਹਾਂ ਕਿ ਇਸ ਤਰ੍ਹਾਂ ਕਰਕੇ ਉਸ ਤੋਂ ਬਾਅਦ ਤੁਸੀਂ ਕੱਪੜੇ ਨੂੰ ਗਿੱਲਿਆ ਕਰ ਲੈਣਾ ਤੇ ਤੁਸੀਂ ਏਦਾਂ ਕਰ ਲੈਣਾ। ਦੇਖ ਸਕਦੇ ਹੋ ਤੁਸੀਂ ਰਬੜ ਕਿੰਨੀ ਜ਼ਿਆਦਾ ਸਾਫ਼ ਹੋ ਜਾਂਦੀ ਆ। ਜਿੰਨੀ ਮਰਜ਼ੀ ਫਰਿੱਜ ਪੁਰਾਣੀ ਹੋਵੇ, ਉਹਦੀ ਰਬੜ ਜੇ ਕਾਲੀ ਆ, ਤੁਸੀਂ ਇੱਕ ਵਾਰੀ ਜ਼ਰੂਰ ਕੋਲਗੇਟ ਦੇ ਨਾਲ ਇਹਨੂੰ ਕਲੀਨ ਕਰਕੇ ਦੇਖਿਓ, ਤੁਸੀਂ ਖੁਦ ਕਹਿਣਾ ਕਿ ਵਾਕਿਆ ਸਹੀ ਤਰੀਕਾ ਦੱਸਿਆ। ਔਰ ਜੇ ਬਹੁਤ ਜ਼ਿਆਦਾ ਖਰਾਬ ਆ ਤਾਂ ਇੱਕ ਦੋ ਵਾਰੀ ਟਰਾਈ ਕਰ ਲਿਓ ਤਾਂ ਠੀਕ ਹੋ ਜਾਏਗਾ। ਔਰ ਜਿਨ੍ਹਾਂ ਭੈਣਾਂ ਦੀ ਫਰਿੱਜ ਹਜੇ ਮਤਲਬ ਇੱਦਾਂ ਨਵੀਂ ਹੋਈ ਹੈ, ਸਾਡੀ ਤਾਂ ਪੁਰਾਣੀ ਹੈ 8-9 ਸਾਲ, ਤੇ ਚਲੋ ਫਿਰ ਵੀ ਇਹ ਬਹੁਤ ਸੋਹਣੀ ਇਹਦੀ ਰਬੜ ਜਿਹੜੀ ਆ ਉਹ ਰਹਿੰਦੀ ਆ। ਤੇ ਇਹ ਟ੍ਰਿਕ ਮੈਨੂੰ ਬਹੁਤ ਸੌਖੀ ਵੀ ਲੱਗਦੀ ਹੈ, ਕੋਈ ਜ਼ਿਆਦਾ ਖਲਾਰਾ ਨਹੀਂ ਪੈਂਦਾ। ਸਰਫ ਸਾਬਣ ਜਿੰਨਾ ਲਾਈ ਜਾਓਗੇ ਫਿਰ ਓਨਾ ਹੀ ਸਾਨੂੰ ਹਨਾ ਔਖਾ ਲੱਗਦਾ। ਤੇ ਮੈਨੂੰ ਇਹ ਟ੍ਰਿਕ ਬਹੁਤ ਵਧੀਆ ਲੱਗੀ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੱਤੀ। ਚੱਲਦੇ ਹਾਂ ਜੀ ਅਗਲੀ ਟ੍ਰਿਕ ਵੱਲ ਜੀ। ਹੁਣ ਅਗਲੀ ਟ੍ਰਿਕ ਹੈਗੀ ਆ, ਜਿਵੇਂ ਸਾਡੇ ਘਰ 'ਚ ਟਾਈਲਸ ਲੱਗੀਆਂ ਹੁੰਦੀਆਂ ਹਨਾ, ਤੇ ਉਹ ਟਾਈਲਾਂ ਆਪਾਂ ਡੇਲੀ ਸਾਫ਼ ਤਾਂ ਕਰਦੇ ਹਾਂ ਔਰ ਸਾਫ਼ ਹੋ ਵੀ ਜਾਂਦੀਆਂ, ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਦਾਗ ਨੇ ਉਹ ਰਹਿ ਹੀ ਜਾਂਦੇ ਨੇ ਹਨਾ, ਤੇ ਸਾਈਡਾਂ ਤੇ ਜਿਵੇਂ ਦਾਗ ਹੁੰਦੇ ਨੇ, ਰਹਿ ਜਾਂਦੇ ਨੇ। ਤਾਂ ਅੱਜ ਆਪਾਂ ਉਹਨਾਂ ਨੂੰ ਕਿੱਦਾਂ ਸਾਫ਼ ਕਰਨਾ, ਕਿਤੇ ਵੀ ਤੁਹਾਡੇ ਟਾਈਲਸ ਰੂਮ ਦੇ ਵਿੱਚ ਲੱਗੀਆਂ, ਕਿਤੇ ਵੀ ਲੱਗੀਆਂ, ਬਸ ਜੀ ਉਹੀ ਤਰੀਕਾ, ਕੋਲਗੇਟ ਨੂੰ ਇੱਕ ਡ੍ਰੌਪ ਪਾ ਲੈਣਾ, ਬਸ ਜਸਟ ਇੰਨਾ ਕੁ ਪਾ ਕੇ ਤੁਸੀਂ ਇਹਨੂੰ ਗਿੱਲਾ ਵੀ ਕਰ ਸਕਦੇ ਹੋ। ਤੇ ਬਸ ਜੀ ਤੁਸੀਂ ਆਪਣੀ ਟਾਇਲ ਦੇ ਉੱਪਰ ਇਹਨੂੰ ਰਗੜਨਾ ਸ਼ੁਰੂ ਕਰ ਦੇਣਾ। ਤੁਸੀਂ ਦੇਖ ਸਕਦੇ ਆ, ਕੋਈ ਦਾਗ ਨਹੀਂ ਰਹੇਗਾ। ਦੇਖਿਓ ਜੀ, ਜਿਵੇਂ ਇਹ ਸਾਡੇ ਸੀਮਟ ਦੇ ਦਾਗ ਪਏ ਹੋਏ ਨੇ, ਕਿਉਂਕਿ ਥੋੜਾ ਜਿਹਾ ਕਿਚਨ 'ਚ ਕੰਮ ਹੋਇਆ ਸੀਗਾ ਤੇ ਸੀਮਟ ਦੇ ਦਾਗ ਨੇ, ਉਹ ਵੀ ਕਾਫੀ ਹੱਦ ਤੱਕ ਇਹਨੇ ਰਿਮੂਵ ਕਰਤੇ ਨੇ। ਤੁਸੀਂ ਆਪੇ ਖੁਦ ਸੋਚੋ, ਜੇ ਕੋਈ ਵੀ ਚੀਜ਼ ਦਾ ਦਾਗ ਜਿਹੜਾ ਆ ਹੋਏਗਾ ਤਾਂ ਕਿੰਨਾ ਜ਼ਿਆਦਾ ਇਹ ਸਾਫ਼ ਕਰ ਦੇਵੇਗਾ ਜੀ। ਤੇ ਇਸ ਤਰ੍ਹਾਂ ਆਪਾਂ ਆਹ ਦੇਖੋ, ਟਾਇਲ ਦੇ ਉੱਪਰ ਕਿੰਨਾ ਦਾਗ ਸੀਗਾ, ਸਾਰਾ ਇਹਨੇ ਰਿਮੂਵ ਕਰ ਦਿੱਤਾ। ਕਿੰਨਾ ਸੌਖਾ ਤਰੀਕਾ ਆ। ਸਾਡੀਆਂ ਟੂਟੀਆਂ ਇਹਨੇ ਸਾਫ਼ ਕਰ ਦਿੱਤੀਆਂ ਨੇ, ਟਾਇਲਸ ਇਹਨੇ ਕਰ ਦਿੱਤੀਆਂ ਨੇ, ਹਨਾ? ਤੇ ਬਹੁਤ ਸੌਖਾ ਤਰੀਕਾ ਹੈ। ਜ਼ਿਆਦਾਤਰ ਤਾਂ ਆਪਾਂ ਇਹਨੂੰ ਵਰਤਦੇ ਆ ਕਿ ਆਪਣੇ ਦੰਦ ਹੀ ਸਾਫ਼ ਕਰਨੇ ਆ, ਪਰ ਦੇਖ ਲਓ, ਇਹ ਏਡੀ ਛੋਟੀ ਜਿਹੀ ਚੀਜ਼ ਕਿੰਨੀ ਕਮਾਲ ਦੀ ਆ। ਔਰ ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਛੋਟੀਆਂ ਛੋਟੀਆਂ ਟ੍ਰਿਕ ਔਰ ਵਧੀਆ ਯੂਜ਼ਫੁਲ ਟ੍ਰਿਕ ਜਿਹੜੀਆਂ ਮੈਂ ਆਪਣੀਆਂ ਭੈਣਾਂ ਦੇ ਨਾਲ ਸਾਂਝੀ ਕਰਾਂ, ਤੇ ਕਿਉਂਕਿ ਬਹੁਤ ਕੰਮ ਪੈਂਦਾ ਘਰ ਦੇ ਵਿੱਚ ਲੇਡੀਜ਼ ਨੂੰ, ਤੇ ਚਲੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੈਲਪ ਹੋ ਜਾਂਦੀ ਆ। ਤੇ ਆਪਾਂ ਹੁਣ ਤੁਹਾਨੂੰ ਇਹਨੂੰ ਸਾਫ਼ ਕਰਕੇ ਵੀ ਦਿਖਾਉਂਦੇ ਆ। ਔਰ ਦੇਖੋ, ਸੀਮਟ ਦੇ ਦਾਗ ਵੀ ਇਹਨੇ ਕਿੰਨੇ ਰਿਮੂਵ ਕਰ ਦਿੱਤੇ ਆ। ਹਾਲੇ ਕਿ ਮੈਨੂੰ ਲੱਗਦਾ ਸੀਗਾ ਕਿ ਉਹ ਨਹੀਂ ਹੋਣੇ, ਪਰ ਉਹ ਵੀ ਹੋ ਗਏ ਨੇ। ਹੁਣ ਆਪਾਂ ਇੱਥੇ ਲੈ ਲਿਆ ਸੀਗਾ ਇੱਕ ਕੱਪੜਾ ਗਿੱਲਾ, ਤੇ ਦੇਖੋ ਤੁਸੀਂ, ਆਹ ਟਾਇਲ ਦੇ ਉੱਪਰ ਵੀ ਕਾਫੀ ਦਾਗ ਸੀਗੇ, ਤੇ ਆਪਾਂ ਇਹ ਵੀ ਜਿਹੜੇ ਆ ਇਹਨਾਂ ਨਾਲ ਰਿਮੂਵ ਕਰ ਸਕਦੇ ਆ। ਦੇਖੋ, ਫਰਸ਼ ਕਿੰਨਾ ਜ਼ਿਆਦਾ ਸਾਫ਼ ਹੋ ਗਿਆ, ਹਨਾ? ਹੁਣ ਮੇਰੇ ਆਹ ਟਾਇਲਸ ਦੇ ਉੱਪਰ ਵੀ ਦਾਗ ਹੈਗੇ ਨੇ, ਇਹ ਵੀ ਮੈਂ ਇਸ ਤਰ੍ਹਾਂ ਹੀ ਇਹਦੇ ਨਾਲ ਹੀ ਕਲੀਨ ਕਰਾਂਗੀ। ਹਾਂਜੀ, ਦੁੱਧੂ ਦੁੱਧੂ ਪੀਣਾ ਦਿੰਨੇ ਆ ਜੀ। ਹਾਂਜੀ, ਤੇ ਇੱਧਰ ਸਾਡੇ ਕਾਕੇ ਨੂੰ ਵੀ ਲੱਗ ਗਈ ਆ ਭੁੱਖ। ਤੁਸੀਂ ਦੇਖ ਸਕਦੇ ਆ ਟਾਇਲਸ ਕਿੰਨੀ ਸਾਫ਼ ਹੋ ਗਈ। ਹੁਣ ਆਪਾਂ ਇਹ ਵਾਲੀਆਂ ਟਾਇਲਸ ਵੀ ਜਿਹੜੀਆਂ ਇਹਦੇ ਨਾਲ ਸਾਫ਼ ਕਰਾਂਗੇ। ਹੈ ਨਾ ਸੌਖੀ ਟ੍ਰਿਕ? ਹੋ ਗਿਆ ਨਾ ਕੰਮ ਆਸਾਨ? ਤੇ ਇੰਨੀਆਂ ਸੌਖੀਆਂ ਸੌਖੀਆਂ ਟ੍ਰਿਕ ਮੈਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ, ਤੇ ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਔਰ ਤੁਸੀਂ ਦੇਖ ਸਕਦੇ ਆ ਮੇਰਾ ਛੁਟਕੂ ਜਿਹਾ ਵੀਡੀਓ ਬਣਾ ਨਹੀਂ ਦਿੰਦਾ, ਪਰ ਮੈਂ ਫਿਰ ਵੀ ਬਣਾਉਣੀ ਆ। ਹਾਂਜੀ, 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 ਦਿੰਨੇ ਆ। ਬੋਟਲ ਲੈ ਕੇ ਆਓ ਆਪਣੀ, ਜਾਓ। ਆ ਦੇਖੋ, ਆਹ ਦਾਗ ਵੀ ਜਿਹੜਾ ਮੈਂ ਉਹਦੇ ਨਾਲ ਹੀ ਰਿਮੂਵ ਕਰਾਂਗੀ। ਹਾਂਜੀ ਜੀ, ਵਾਓ, ਦੇਖੋ ਕਿੰਨਾ ਗੰਦਾ ਦਾਗ ਸੀਗਾ ਤੇ 1 ਸੈਕਿੰਡ ਦੇ ਵਿੱਚ ਇਹ ਦਾਗ ਰਿਮੂਵ ਹੋ ਗਿਆ। ਦੇਖੋ, ਹਾਂਜੀ, ਹਾਂਜੀ, ਆ ਦੇਖੋ, ਬੋਤਲ ਵੀ ਲੈ ਕੇ ਆ ਗਿਆ ਕਾਕਾ। ਠੀਕ ਹੈ, ਮੈਂ ਦਿੰਨੀ ਆ। ਤੁਸੀਂ ਦੇਖ ਸਕਦੇ ਆ ਜੀ, ਬਹੁਤ ਕਮਾਲ ਦੀ ਟ੍ਰਿਕ ਆ, ਸੱਚੀ ਇੰਨੀ ਕਮਾਲ ਦੀ ਟ੍ਰਿਕ। ਹਾਂਜੀ, ਚਲੋ ਜੀ, ਮੈਂ ਪਹਿਲੇ ਹੋ ਗਿਆ। ਆ ਦੇਖੋ ਕਾਕੀ, ਸਾਡੀ ਟਾਈਲ ਨਵੀਂ ਹੋ ਗਈ। ਆ ਦੇਖੋ, ਸੱਚੀ ਬਹੁਤ ਪਿਆਰੀ ਇਹ ਟ੍ਰਿਕ ਆ। ਤੇ ਜਿਹੜੇ ਦਾਗ ਮੈਂ ਸੋਚੇ ਸੀਗੇ ਕਿ ਨਹੀਂ ਰਿਮੂਵ ਹੋਣੇ, ਉਹ ਵੀ ਹੋ ਗਏ ਨੇ। ਜਰੂਰ ਇੱਕ ਵਾਰੀ ਤੁਸੀਂ ਟਰਾਈ ਕਰਕੇ ਦੇਖਿਓ, ਸੱਚੀ ਬਹੁਤ ਕਮਾਲ ਦੀ ਟ੍ਰਿਕ ਲੱਗੀ ਆ ਮੈਨੂੰ। ਤੇ ਦੇਖ ਸਕਦੇ ਆ ਤੁਸੀਂ, ਇੱਕਦਮ ਸਾਡੀਆਂ ਟਾਈਲਸ ਵੀ ਸਾਫ਼ ਹੋ ਗਈਆਂ ਔਰ ਫਰਸ਼ ਵੀ ਹੋ ਗਿਆ। ਜਦੋਂ ਵੀ ਕਿਤੇ ਤੁਹਾਨੂੰ ਲੱਗੇ ਕਿ ਟਾਈਲ ਦੇ ਉੱਪਰ ਦਾਗ ਨਹੀਂ ਹਟ ਰਿਹਾ, ਬਹੁਤ ਜਿੱਦੀ ਦਾਗ ਆ, ਬਸ ਇੱਕ ਡ੍ਰੌਪ ਕੋਲਗੇਟ ਦੀ ਲੈ ਕੇ ਤੇ ਤੁਸੀਂ ਉਹਨੂੰ ਕਲੀਨ ਕਰ ਲੈਣਾ ਤੇ ਦੇਖਿਓ ਫਿਰ ਤੁਹਾਡੀ ਟਾਈਲ ਜਿਹੜੀ ਆ ਉਹ ਕਿੰਨੀ ਹੈ ਚਮਕਦਾਰ ਹੋ ਜਾਣੀ ਆ। ਤੇ ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਕੋਈ ਵੀ ਜ਼ਿਆਦਾ ਅਸੀਂ ਮਹਿੰਗੀਆਂ ਟ੍ਰਿਕ ਨਹੀਂ ਲੈ ਕੇ ਆਉਂਦੇ, ਕੋਈ ਵੀ ਜ਼ਿਆਦਾ ਔਖੀ ਟ੍ਰਿਕ ਨਹੀਂ ਹੁੰਦੀ, ਬਹੁਤ ਸੌਖੀ ਟ੍ਰਿਕ ਹੁੰਦੀ ਆ, ਜੋ ਕਿ ਤੁਸੀਂ ਦਿਨ 'ਚ ਕਿਸੇ ਵੀ ਟਾਈਮ ਕਿਚਨ 'ਚ ਚਾਹ ਬਣਾਉਣ ਆਏ ਹੋ ਨਾ ਤੁਸੀਂ, ਤੇ ਤਾਂ ਵੀ ਇਹ ਮਾੜੀ ਜਿਹੀ ਕੋਲਗੇਟ ਲਾ ਕੇ ਤੁਸੀਂ ਸਾਫ਼ ਕਰਕੇ ਜਾ ਸਕਦੇ ਹੋ। ਕੋਈ ਔਖੀ ਟ੍ਰਿਕ ਨਹੀਂ ਹੈਗੀ ਯਾਰ ਇਹਦੇ ਵਾਸਤੇ ਮੈਨੂੰ ਟਾਈਮ ਕੱਢਣਾ ਪੈਣਾ, ਨਹੀਂ। ਇਹ ਤਾਂ ਤੁਰੇ ਜਾਂਦੇ ਤੁਸੀਂ ਵਾਸ਼ਰੂਮ 'ਚ ਗਏ ਹੋ ਤੇ ਉੱਥੇ ਤੁਸੀਂ ਟੂਟੀਆਂ ਨੂੰ ਸਾਫ਼ ਕਰ ਸਕਦੇ ਹੋ, ਕਿਚਨ 'ਚ ਆਏ ਹੋ ਤਾਂ ਤੁਸੀਂ ਇੱਥੇ ਕਰ ਸਕਦੇ ਹੋ, ਆਪਣੀ ਟਾਇਲ ਤੇ ਕਿਤੇ ਵੀ ਦਾਗ ਲੱਗਾ ਤੁਸੀਂ ਰਿਮੂਵ ਕਰ ਸਕਦੇ ਹੋ। ਤੇ ਹਾਂਜੀ ਜੀ, ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਟ੍ਰਿਕ? ਹੈ ਨਾ ਕਮਾਲ ਦੀ, ਇੱਕ ਕੋਲਗੇਟ ਤੋਂ ਹੀ ਔਰ ਕਿੰਨੇ ਕੰਮ ਅਸੀਂ ਜਿਹੜੇ ਆ ਉਹ ਕਰ ਸਕਦੇ ਹਾਂ। ਔਰ ਕੋਈ ਵੀ ਜ਼ਿਆਦਾ ਖਲਾਰਾ ਨਹੀਂ, ਕੋਈ ਵੀ ਜ਼ਿਆਦਾ ਖਰਚਾ ਨਹੀਂ, ਕੁਛ ਨਹੀਂ। ਤੇ ਔਰ ਇਹ ਵੀ ਵੇਸਟ ਨਹੀਂ ਬਹੁਤ ਜ਼ਿਆਦਾ ਆਪਾਂ ਕੀਤੀ। ਇੱਕ ਡ੍ਰੌਪ ਤੁਸੀਂ ਲਗਾ ਲੈਣੀ ਹੈ ਸਪੰਜ ਦੇ ਉੱਪਰ, ਤੇ ਸਪੰਜ ਜਿਹੜਾ ਉਹ ਸਾਡਾ ਕਾਫੀ ਦੇਰ ਜਿਹੜਾ ਉਹ ਮਤਲਬ ਯੂਜ਼ ਹੁੰਦਾ ਰਹਿੰਦਾ। ਕਿਤੇ ਦਾ ਤੁਸੀਂ ਟੈਪ ਵੀ ਕਰ ਸਕਦੇ ਹੋ, ਫਰਸ਼ ਵੀ ਕਰ ਸਕਦੇ ਹੋ, ਟਾਇਲਸ ਵੀ ਕਰ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ ਔਰ ਸਾਡੀਆਂ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। ਹਮੇਸ਼ਾ ਅਸੀਂ ਪਰਿਵਾਰਕ ਘਰੇਲੂ ਵੀਡੀਓ ਲੈ ਕੇ ਆਉਂਦੇ ਹਾਂ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੇਰੀ ਭੈਣਾਂ ਦਾ ਜਿਹੜਾ ਕੰਮ ਹੈ ਉਹ ਬਹੁਤ ਸੌਖਾ ਤੇ ਔਰ ਸਰਲ ਤਰੀਕੇ ਦੇ ਨਾਲ ਹੋ ਜਾਵੇ। ਤੇ ਜਿਹੜੀ ਵੀ ਟ੍ਰਿਕ ਮੈਨੂੰ ਵਧੀਆ ਲੱਗਦੀ ਆ, ਉਹੀ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਆ ਜੀ। ਤੇ ਜ਼ਰੂਰ ਸਪੋਰਟ ਕਰਿਓ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।